ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਇੱਕ ਹੋਰ ਬਹੁਤ ਹੀ ਦੁੱਖਦਾਈ ਘਟਨਾ ਹੋਈ ਆ। ਜ਼ਿਲ੍ਹਾ ਬਰਨਾਲਾ ਦੇ ਪੈਂਦੇ ਪਿੰਡ ਮਹਿਲ ਕਲਾਂ ਦੇ ਨੌਜਵਾਨ ਦੀ ਨਹਿਰ 'ਚ ਡੁੱਬਣ ਕਰਕੇ ਮੌਤ ਹੋ ਗਈ। ਘਰੋਂ ਪੰਜ ਛੇ ਮੁੰਡੇ ਨਹਾਉਣ ਗਏ ਸੀਗੇ ਘੱਟ ਤੋਂ ਘੱਟ ਵੀਹ ਪੱਚੀ ਕਿਲੋਮੀਟਰ ਨਹਿਰ ਟੱਲੇਵਾਲ ਕੋਲੇ, ਅਤੇ ਉੱਥੇ ਜਿਨ੍ਹਾਂ ਨੂੰ ਤਾਂ ਨਹਾਉਣਾ ਆਉਂਦਾ ਸੀ ਉਹ ਤਾਂ ਮੁੰਡੇ ਘਰੇ ਸਹੀ ਸਲਾਮਤ ਚਲੇ ਗਏ, ਅਤੇ ਇਸ ਮੁੰਡੇ ਦੀ ਨਹਿਰ 'ਚ ਡੁੱਬਣ ਕਰਕੇ ਮੌਤ ਹੋ ਗਈ। ਅਤੇ ਅਸੀਂ ਲਗਾਤਾਰ ਬਾਈ ਵੀਡੀਓ ਪਾ ਰਹੇ ਹਾਂ ਵੀ ਨਹਿਰਾਂ, ਸੂਇਆਂ, ਨਦੀਆਂ, ਦਰਿਆਵਾਂ, ਡੂੰਘੇ ਪਾਣੀਆਂ ਦੇ ਵਿੱਚ ਨਾ ਨਹਾਉਣ ਜਾਇਆ ਕਰੋ, ਕਿਉਂਕਿ ਬਈ ਜਿਹਨੂੰ ਤਾਂ ਤੈਰਨਾ ਆਉਂਦਾ ਉਹ ਤਾਂ ਨਹਾ ਲੈਂਦਾ, ਜਿਨ੍ਹਾਂ ਨੂੰ ਥੋੜ੍ਹਾ ਬਹੁਤਾ ਤੈਰਨਾ ਆਉਂਦਾ ਜਾਂ ਜਿਨ੍ਹਾਂ ਨੂੰ ਜਮਾਂ ਹੀ ਨਹੀਂ ਆਉਂਦਾ, ਉਹ ਇੱਕ ਦੂਜੇ ਨੂੰ ਦੇਖ ਕੇ ਜਿਹੜਾ ਨਹਿਰ ਦੇ ਵਿੱਚ ਛਾਲ ਮਾਰ ਦਿੰਦੇ ਆ ਉਹਨਾਂ ਨੂੰ ਵੇਖ ਕੇ, ਅਤੇ ਉਸ ਤੋਂ ਬਾਅਦ ਬਈ ਡੁੱਬ ਜਾਂਦੇ ਆ। ਇਹ ਘਰਦਿਆਂ ਦਾ ਇਕੱਲਾ ਇਕੱਲਾ ਪੁੱਤ ਸੀਗਾ, ਬਿਨਾਂ ਵਜ੍ਹਾ ਤੋਂ ਇਸ ਦੁਨੀਆ ਤੋਂ ਤੁਰ ਗਿਆ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੇ ਮੁੰਡੇ ਗਰਮੀਆਂ ਦੇ ਮਹੀਨਿਆਂ ਦੇ ਵਿੱਚ ਨਹਾਉਣ ਜਾਂਦੇ ਆ ਉਹਨਾਂ ਨੂੰ ਪਤਾ ਲੱਗ ਸਕੇ। ਧੰਨਵਾਦ ਜੀ। ਅਤੇ ਸਾਡੇ ਵੱਲੋਂ ਇਹ ਹੁਣ ਇਸ ਦੀ ਡੈੱਡ ਬੋਡੀ ਲੱਭ ਕੇ ਪਰਿਵਾਰ ਨੂੰ ਦਿੱਤੀ ਜਾਊਗੀ, ਅਤੇ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਅਤੇ ਸਾਡੇ ਵੱਲੋਂ ਬਿਲਕੁਲ ਇਹ ਫ੍ਰੀ ਸੇਵਾ ਕੀਤੀ ਜਾਊਗੀ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਪੇਜ ਨੂੰ ਵੀ ਫੋਲੋ ਕਰ ਲਿਓ।